ਆ ਡੀਸੀ ਸਾਹਿਬ ਸਤਿ ਸ੍ਰੀ ਅਕਾਲ ਮੈਂ ਆਪਣੇ ਏਰੀਏ ਕਾਨੂੰ ਆਣ ਦੇ ਕਾਦੀਆ ਅਸੈਂਬਲੀ ਆ ਫਤੂ ਬਰਕਤ ਪਿੰਡੇ ਚ ਜੀ ਸਰ ਪਿਛਲੇ ਸਾਲ ਵੀ ਇਸੇ ਜਗ੍ਹਾ ਤੋਂ ਹੀ ਬੰਦ ਟੁੱਟਿਆ ਸੀ ਜੀ ਸਰ ਕੋਈ ਰਿਪੇਅਰ ਇਰੀਗੇਸ਼ਨ ਮਹਿਕਮੇ ਨੇ ਨਹੀਂ ਕੀਤੀ ਇਨ ਸਪਾਈਟ ਆਫ ði ਫੈਕਟ ਕਿ ਅਸੈਂਬਲੀ ਦੇ ਵਿੱਚ ਇਰੀਗੇਸ਼ਨ ਮਿਨਿਸਟਰ ਨੇ ਸਾਨੂੰ ਇਹ ਬਿਆਨ ਦਿੱਤਾ ਕਿ 8000 ਕਿਲੋਮੀਟਰ ਇੰਟਰਨਲ ਡਰੇਨਸ ਪੰਜਾਬ ਦੀਆਂ ਸਾਰੀਆਂ ਮਸ਼ੀਨਾਂ ਨੇ ਸਾਫ਼ ਕੀਤੀਆਂ ਤੇ 74 ਜਗ੍ਹਾ ਤੋਂ ਬੰਨ ਅਸੀਂ ਮਜ਼ਬੂਤ ਕੀਤੇ ਆ ਤੁਸੀਂ ਵੇਖੋ ਇੱਥੇ ਕੋਈ ਸਾਰੇ ਹੀ ਪਿੰਡ ਦੇ ਲੋਕਾਂ ਨੇ ਆਪਣੇ ਘੁਗਰਾ ਹੀ ਜੇਬ ਚੋਂ ਪਾ ਕੇ ਇੱਥੇ ਕੰਮ ਕਰ ਰਹੇ ਨੇ ਪਿਛਲੇ ਸਾਲ ਵੀ ਸੇਮ ਸਿਚੁਏਸ਼ਨ ਹੋਈ ਮੈਂ ਆਇਆ ਤੇ ਬੰਦੇ ਪਹੁੰਚੇ ਜੀ ਹੁਣ ਜਦੋਂ ਪਤਾ ਲੱਗਾ ਮੈਂ ਆਣਾ ਕਿਉਂਕਿ ਮੇਰਾ ਐਡਵਾਂਸ ਸਿਕਿਉਰਿਟੀ ਦਾ ਆ ਜਾਂਦਾ ਹੈ ਗਵਰਨਮੈਂਟ ਨੂੰਤਲਾ ਕੱਲ ਹੁਣਾਂ ਬੋਰੇ ਲੈ ਕੇ ਕੋਈ ਵਿਭਾਗ ਦੇ ਬੰਦੇ ਆਏ ਨੇ ਆ ਸਰਚ ਚੈੱਕ ਕਰ ਲੈਣਾ বিকজ ਇਨਸਟਰਕਸ਼ਨਸ ਤੇ ਇਹ ਵੀ ਨਾਲ ਇਹ ਵੀ ਨਾ ਕਿ ਲਗਾਤਾਰ ਬੰਦੇ ਉੱਪਰ ਸਰਵੇਲੈਂਸ ਰੱਖਣੀ ਜਿੰਨੀ ਵੀ ਕਮੀ ਬੇਸ਼ੀਮੀ ਨਾ ਨਾ ਮੈਂ ਮੈਂ ਤੈਨੂੰ ਫੋਟੋਆਂ ਘੱਲਣਾ ਜੀ ਮੌਕੇ ਦੀਆਂ ਐਂਡ ਕੋਈ ਬੰਦਾ ਤੁਸੀਂ ਵੇਖੋ ਅਫਸੋਸ ਦੀ ਗੱਲ ਕੀ ਹੈ ਪਿਛਲੇ ਸਾਲ ਵੀ ਇੱਥੋਂ ਹੀ ਬੰਨ ਟੁੱਟਿਆ ਜੀ ਐਂਡ ਵਾਰਨਿੰਗ ਦੇਣ ਤੇ ਮੈਂ ਜਦੋਂ ਅਸੈਂਬਲੀ ਸਵਾਲ ਕੀਤਾ ਕਿ ਜੀ ਪਿਛਲੇ ਸਾਲ ਸਾਰਾ ਪੰਜਾਬ ਡੁੱਬ ਗਿਆ ਸੀ ਗੋਇਲ ਸਾਹਿਬ ਐਤਕੀ ਕੋਈ ਤਿਆਰੀ ਹੈ ਆਹ ਗੱਲ ਉਹਨਾਂ ਮੈਨੂੰ ਕਹੀ ਦੀ ਅਸੀਂ 250 ਕਰੋੜ ਰੁਪਇਆ ਖਰਚਿਆ ਬਜਾਉਤ ਸਾਹਿਬ ਐਤਕੀ ਬਿਲਕੁਲ ਕਿਤੇ ਕੋਈ ਪ੍ਰੋਬਲਮ ਨਹੀਂ ਆਦੀ ਆ ਫੇਰ ਵੇਖੋ ਹੋਈ ਹਾਲੇ ਸੀ ਤੁਸੀਂ ਦੇ ਪਾਰ ਤੇ ਪਿੰਡ ਤੇ ਸਾਰੇ ਵਿਚਾਰੇ ਡੋਬੀ ਗਏ ਨੇ ਜੀ ਪਿੰਡ ਵਿੱਚ ਉੱਥੇ ਵਸੋਂ ਘਟੇ ਜ਼ਮੀਨਾਂ ਸਾਰਿਆਂ ਦੀਆਂ ਫਸਲਾਂ ਹੈ ਗਏ ਜ਼ਮੀਨਾਂ ਜ਼ਮੀਨਾਂ ਉੱਥੇ ਹੈ ਨੇ ਇੱਥੇ ਸਾਡੀ ਲਕਲੀ ਇੱਕੋ ਗੱਲ ਦਾ ਸਾਡਾ ਬਚਾਏ ਕੇ ਬਹੁਤੇ ਉੱਥੇ ਡੇਰਾ ਇੱਕ ਅੱਧਾ ਕਾਂਤ ਹੈ ਹਾਂਜੀ ਬੇਸਿਕ ਪਿੰਡ ਹੈ ਆਬਾਦੀ ਸਾਡੀ ਤੁਸੀਂ ਦੇ ਅੰਦਰ ਹੈ ਤੋ ਇਹ ਇਹਦਾ ਹੁਣ ਕੋਈ ਨਾ ਕੁਝ ਕਾਈਂਡਲੀ ਕਰੋ ਜੀ ਉਹਨੇ ਗਰੀਬ ਆਦਮੀ ਚਲੋ ਅਸੀਂ ਵੀ ਆਪਣੀ ਜੇਬ ਚੋਂ ਜੋ ਮਦਦ ਹੋ ਸਕਦਾ ਮੈਂ ਤੇ ਕਰਨੀ ਕਰਨੀ ਹੈ ਮੇਰੀ ਹਾਂਜੀ ਸ਼ਾਇਦ ਬਿਲਕੁਲ ਵਧੀਆ ਗੱਲ ਹੈ ਤਾਂ ਮੈਂ ਸਰ ਇਮੀਡੀਏਟਲੀ ਟੀਮ ਹਥੋਂ ਜਿਹੜੀ ਇਰੀਗੇਸ਼ਨ ਦੀ ਹੈਗੀ ਆ ਜਿਨ੍ਹਾਂ ਦੀ ਡਿਊਟੀ ਹੈਗੀ ਉਹਨਾਂ ਨੂੰ ਐਂਡ ਮੇਰੀ ਡੀ ਸਾਹਿਬ ਇੱਕ ਰਿਕੁਐਸਟ ਹੈ ਕੋਈ ਸੀਨੀਅਰ ਬੰਦਾ ਵੇਖੋ ਐਸਟੀਓ ਨਾਲ ਗੱਲ ਹੈ ਸਾਡੇ ਇੱਕ ਸਾਥੀ ਨੇ ਸਾਹਿਬ ਸ਼ਾਮ ਸਿੰਘ ਡਾਕਟਰ ਸਾਹਿਬ ਉਹਨਾਂ ਗੱਲ ਕੀਤੀ ਕਹਿੰਦਾ ਜੀ ਮੈਂ ਬੰਦੇ ਇਕੱਲੇ ਲੇਬਰ ਤੇ ਬੰਦੇ ਆ ਜਾ ਕੇ ਬੋਰੀਆਂ ਭਰ ਰਹੇ ਨੇ ਉਹ ਵੀ ਅੱਜ ਆਏ ਨੇ ਨੋਇੰਗ ਫੁਲੀ ਵੈਲ ਕੇ ਮੈਂ ਆਣਾ ਸੀ ਬਸ ਆਹੀ ਕੰਮ ਕਰਦੇ ਪਤਾ ਨਹੀਂ ਹੁਣ ਦੱਸੋ ਇਹ ਤੇ ਕੀ ਕਰੀਏ ਇਸ ਕਰਕੇ ਮੈਂ ਸਰ ਐਕਸ਼ਨ ਨੂੰ ਆਪ ਕਰਨਾ ਚਾਹੀਦਾ ਅੱਛਾ ਦੂਜੀ ਤੁਹਾਨੂੰ ਇੱਕ ਮੈਂ ਰਿਪੋਰਟ ਕਰਨੀ ਸੀ April ਦੇ ਵਿੱਚ ਮਸ਼ੀਨਾਂ ਆਈਆਂ ਨੇ ਡਰੇਨਾ ਦੀ ਸਫਾਈ ਵਾਸਤੇ ਨੀਰੀ ਫੋਟੋ ਖਿੱਚ ਕੇ ਵਾਪਸ ਧਰ ਗਈ ਮੈਂ ਇਮਾਨਦਾਰੀ ਨਾਲ ਚਾਹਾਂਗਾ ਵੇਖੋ ਲੋਕਾਂ ਦਾ ਪੈਸਾ ਖਰਚ ਹੋਇਆ ਜੀ ਇਹ ਕਾਈਂਡਲੀ ਇਹਦੀ ਇਨਵੈਸਟੀਗੇਸ਼ਨ ਕਰਾਈ ਜੇ ਕਿ ਡਰੇਨਾ ਘੜੀਆਂ ਸਾਫ਼ ਕੀਤੀਆਂ ਆਓ ਤੁਸੀਂ ਟਾਈਮ ਕੱਢੋ ਮੈਂ ਤੇ ਤੁਸੀਂ ਇਕੱਠੇ ਚੱਲਿਆ ਸਾਰੇ ਏਰੀਆ ਦੀਆਂ ਆ ਇਹਦੇ ਮੌਇਨਾ ਕਰੀਏ ਡਰੇਨਾਂ ਦਾ ਜੀ ਡਰੇਨ ਤੇ ਕੋਈ ਸਾਫ ਵੀ ਨਹੀਂ ਕੀਤੀ ਸੀ ਇਹਨਾਂ ਨੇ ਠੀਕ ਹੈ ਸਰ ਇਹ ਪਲੀਜ਼ ਜੀ ਸਭ ਤੁਸੀਂ ਬੜੇ ਅੱਛੇ ਅਫਸਰ ਹੋ ਮੈਂ ਚਾਹਾਂਗਾ ਕਿ ਤੁਸੀਂ ਪ੍ਰੋਐਕਟਿਵ ਰੋਲ ਕਰੋ ਜੀ ਹਰ ਵਾਰ ਕਿਸਾਨ ਡੁੱਬਦਾ ਜੀ ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ ਕਮਾਦ ਖੜੇ ਨੇ ਝੋਨੇ ਤੇ ਚਲੋ ਘਟ ਸਾਡੇ ਉਰਲੇ ਹੱਥ ਲਾਉਂਦੇ ਨੇ ਪਰਲੇ ਬਾਦ ਤੇ ਜ਼ਿਆਦਾ ਕਮਾਦ ਤੇ ਪਪੂਲਰ ਲੱਗਿਆ ਜੀ ਬਹੁਤ ਭਾਰੀ ਨੁਕਸਾਨ ਹੋਣਾ ਦੋ ਦੋ ਤਿੰਨ ਤਿੰਨ ਹਫ਼ਤੇ ਆ ਪਾਣੀ ਖਲੋਤਾ ਰਹਿਣਾ ਆ ਹੁਣ ਰਾਤ ਦਾ ਪਾਣੀ 2 ਫੁੱਟ ਨੀਵਾ ਹੋਇਆ ਜੀ ਇਹਦਾ ਕੋਈ ਰੀਜ਼ਨ ਕੀ ਹੈ ਜੀ ਤੁਸੀਂ ਤੇ ਆਪ ਜਾਣਦੇ ਹੋ ساری ਗੱਲ ਕਿਹੜਾ ਸਰ ਇੱਥੇ ਤੁਸੀਂ ਤੇ ਹੁਣ ਪਾਣੀ 2 ਫੁੱਟ ਘਟਿਆ ਜੀ ਸਰ ਇਹ ਪਿੱਛੋਂ ਜਿਉਂ-ਜਿਉਂ ਜਿਸ ਤਰ੍ਹਾਂ ਪਿੱਛੋਂ ਰਿਲੀਜ਼ਸ ਨੇ ਜੀ ਉਹ ਘਟਦੀ ਆ ਫਿਰ ਉਹਨਾਂ ਕਰਕੇ ਪੈਂਦਾ ਜੀ ਚੱਕੀ ਨਾਲਾ ਜੀ ਚੜ ਜਾਂਦਾ ਤੇ ਪਾਣੀ ਵਧ ਜਾਂਦਾ ਅੱਛਾ ਜੀ ਖੱਡਾ ਹੱਡ ਕੰਟਰੋਲਡ ਖੱਡਾਂ 'ਚ ਪਾਣੀ ਘਟ ਜੇ ਤੇ ਪਾਣੀ ਘਟ ਜਾਂਦਾ ਸਰ ਬਾਰਸ਼ਾਂ ਬੰਦ ਹੋਦੀਆਂ ਨਾ ਸਰ ਉੱਪਰ ਇਸ ਕਰਕੇ ਪਾਣੀ ਨਹੀਂ ਹੋਇਆ ਅੱਛਾ ਅੱਛਾ ਚਲੋ ਇਹਦੇ ਨਾਲ ਥੋੜੀ ਬੋਟੀ ਰਾਹਤ ਆਈ ਪਰ ਨੁਕਸਾਨ ਕੋਈ ਇਹ ਮੈਨੂੰ ਦੱਸੋ ਕਦੋਂ ਅਸੀਂ ਇਹਨਾਂ ਦੇ ਕੋਈ ਗਰਦੌਰੀਆਂ ਦਾ ਕਦੋਂ ਕੀ ਕਰਨ ਦਾ ਗਵ ਸਰ ਤੇਰੀ ਇਹਦਾ ਇੱਕ ਦੀ ਗਰਦੌਰੀ ਕਰ ਪਾਵਾਂ। ਜੀ ਮਿਨਿਸਟਰ ਸਾਹਿਬ ਨੇ ਤੇ ਕਿਹਾ ਸੀ ਯਾਰ ਅਸੀਂ ਰਿਲੀਫ ਪਹਿਲੇ ਕੱਲ ਦਾਂਗੇ ਗਰਦੌਰੀਆਂ ਬਾਅਦ ਚ ਹੋ ਜਾਣਗੀਆਂ। ਵੇਖੋ ਕੋਈ ਨਾ ਕੁਝ مالی ਮਦਦ ਦੀ ਕੋਈ ਥੋੜੀ-ਬੋਟੀ ਕਰ ਸਕਣੇ ਆ ਵੇਖੀ। ਅੱਜ ਕਰਿ ਕਰਿਓ ਕੁਝ। ਥੈਂਕ ਯੂ। ਥੈਂਕ ਯੂ।